ਸਾਧ ਸੰਗਤ ਜੀ, ਆ ਜਿਹੜੀ ਆ ਜਿਹੜਾ ਸਮਾਂ ਨਾ ਸਾਡੇ ਕੋਲੇ, ਇੰਨਾ ਕੁ ਕੀਮਤੀ ਹੈ, ਇੰਨਾ ਕੁ ਮਹਿੰਗਾ ਸਮਾਂ ਇਹ। ਮੈਂ ਬੇਨਤੀ ਆਮ ਹੀ ਕਰਦਾ ਹੁੰਦਾ ਸੀ ਵੀ ਬੜਾ ਭਿਆਨਕ ਸਮਾਂ ਆਉ- ਆਉਣ ਵਾਲਾ। ਹੁਣ ਐ ਮੇਰਾ ਖਿਆਲ ਹੈ ਵੀ ਤੁਹਾਨੂੰ ਇਹ ਦੱਸਣ ਲੱਗ ਗਿਆ ਹੋਣਾ ਦੁਨੀਆ ਤੇ ਕੀ ਹੋ ਰਿਹਾ ਇਸ ਟਾਈਮ। ਪਤਾ ਹੀ ਨਹੀਂ ਕਦੋਂ ਕੀ ਹੋ ਜਾਣਾ। ਇੰਟਰਨੈਸ਼ਨਲ ਲੈਵਲ ਤੇ ਪਤਾ ਨਹੀਂ ਕੀ ਹੋ ਜਾਣਾ, ਸਾਡਾ ਜਾਂ ਸਾਡੇ ਨਗਰ ਦੇ ਵਿੱਚ ਹੀ ਕੀ ਹੋ ਜਾਣਾ। ਅੱਜ ਤੇ ਪਰਸੋਂ ਦੀ ਖ- ਗੱਲ ਹੈ, ਮੈਂ ਖਬਰ ਸੁਣ ਰਿਹਾ ਸੀ, ਇੱਕ ਪਿੰਡ ਤੇ ਹਮਲਾ ਹੋਇਆ, ਇੱਕ ਧੜੇ ਵੱਲੋਂ ਇੱਕ ਪਿੰਡ ਤੇ ਹਮਲਾ ਹੋਇਆ। ਕੀ ਸਮਝਦੇ ਹੋ, ਪਿੰਡ ਦੇ ਸਾਰੇ ਮਾੜੇ ਹੁੰਦੇ? ਨਹੀਂ, ਇਹ ਕਲਯੁਗ ਦਾ ਵਰਤਾਰਾ। ਤੇ ਕੀ ਅਸੀਂ ਉਦੋਂ ਜਾਗਾਂਗੇ ਜਦੋਂ ਸਾਡੇ ਪਿੰਡ ਤੇ ਹਮਲਾ ਹੋਊ ਜਾਂ ਸਾਡੇ ਘਰ ਤੇ ਹਮਲਾ ਹੋਊ?